ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ। 2026 ਦੀਆਂ ਆਉਣ ਵਾਲੀਆਂ ਸਾਰੀਆਂ ਏਕਮ ਤੇ ਸਾਲਾਨਾ ਮੇਲੇ ਦੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦਵਾਂਗੇ ਜੀ। ਮਾਫੀ ਮੰਗਦੇ ਹਾਂ ਕਿ 2025 ਦੀ ਜਿਹੜੀ ਜਾਣਕਾਰੀ ਆ, ਉਹ ਅਸੀਂ ਨਹੀਂ ਦੇ ਸਕੇ। ਸੋ ਜਿਹੜੀ ਹੁਣ ਵਾਲੀ ਜਾਣਕਾਰੀ ਆ, ਉਹਦੇ ਵਿੱਚ ਇਸ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਦਵਾਂਗੇ ਜੀ, ਸਾਲਾਨਾ ਮੇਲਾ ਕਦੋਂ ਆ ਤੇ ਆਉਣ ਵਾਲੀਆਂ ਏਕਮ ਕਿਹੜੇ ਮਹੀਨੇ ਕਿਹੜੀ ਤਾਰੀਖ ਨੂੰ ਨੇ। ਹਾਂਜੀ, ਤਾਂ ਜਿਹੜੇ ਵੀਰ ਭੈਣ ਭਰਾ, ਸੰਧੂ ਭੈਣ ਭਰਾ ਪੜ੍ਹ ਸਕਦੇ ਨੇ, ਉਹਨਾਂ ਨੂੰ ਅਸੀਂ ਪੂਰੀ ਜਿਹੜੀ ਜਾਣਕਾਰੀ ਸ਼ੋਅ ਕਰਵਾ ਦਿੰਨੇ ਆ ਤੇ ਬਾਕੀ ਜਿਹੜੇ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਅਸੀਂ ਬੋਲ ਕੇ ਦੱਸ ਦਾਂਗੇ ਜੀ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਹੈ ਜੀ, ਜੇ ਤੁਸੀਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਨੂੰ ਪਿਆਰ ਕਰਦੇ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਪੇਜ ਨੂੰ ਫੋਲੋ ਕਰ ਦਿਓ ਜੀ। ਤੇ ਲਿੰਕ ਦਿੱਤਾ ਹੋਇਆ ਜੀ ਚੈਨਲ ਦਾ, YouTube channel ਤੇ ਵੀ ਸਾਰੀ ਜਾਣਕਾਰੀ ਚੜ੍ਹੀ ਹੋਈ ਹੈ, ਤਾਂ ਉਹਦਾ ਲਿੰਕ ਵਿੱਚ ਦਿੱਤਾ ਹੋਇਆ ਜੀ ਵੀਡੀਓ ਦੇ, ਤੁਸੀਂ ਉੱਤੇ ਜਾ ਕੇ ਵੀ ਜ਼ਰੂਰ ਜਿਹੜੀ ਸਾਰੀ ਜਾਣਕਾਰੀ ਦੇਖ ਸਕਦੇ ਹੋ YouTube channel ਦੇ ਉੱਤੇ। ਹਾਂਜੀ, ਤਾਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੀਆਂ ਆਉਣ ਵਾਲੀਆਂ ਏਕਮ 2026 ਦੀਆਂ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਮੇਤ ਸਾਲਾਨਾ ਮੇਲਾ ਸਾਰੀ ਜਾਣਕਾਰੀ ਦੇਣ ਲੱਗੇ ਹਾਂ। ਹਾਂਜੀ, ਸ਼ੁਰੂ ਕਰਦੇ ਹਾਂ। ਹਾਂਜੀ, ਇਹ ਹੈ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦਾ ਸਾਲਾਨਾ ਕੈਲੰਡਰ 2026 ਦਾ, ਤੇ ਇਹਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਆ ਤੁਸੀਂ ਦੇਖ ਸਕਦੇ ਹੋ। ਏਕਮ ਦੇ ਦਿਨ ਨੇ ਜਿਹੜੇ 2026 ਦੇ, ਤਾਂ ਜਿਹੜਾ ਮਹੀਨਾ ਚੱਲ ਰਿਹਾ ਜਨਵਰੀ 2026 ਹੈ ਜਿਹੜਾ, ਉਹਦੀ ਜਿਹੜੀ ਇਹ ਪਹਿਲੀ ਏਕਮ ਹੈ, ਤਾਂ ਜਨਵਰੀ ਮਹੀਨੇ ਦੇ ਵਿੱਚ 19 ਤਰੀਕ ਦਿਨ ਸੋਮਵਾਰ 6 ਮਾਘ, ਹਾਂਜੀ, 6 ਮਾਘ ਨੂੰ ਹੈ ਜੀ। ਤੇ ਦੂਜੀ ਗੱਲ ਕਰੀਏ ਆਪਾਂ ਫਰਵਰੀ ਮਹੀਨੇ ਦੀ, ਤਾਂ ਫਰਵਰੀ ਮਹੀਨੇ ਦੇ ਵਿੱਚ ਜਿਹੜੀ ਏਕਮ ਹੈ ਉਹ 18 ਤਾਰੀਖ ਦਿਨ ਬੁੱਧਵਾਰ ਤੇ 7 ਫੱਗਣ ਨੂੰ ਹੈ। ਹਾਂਜੀ, ਹੁਣ ਗੱਲ ਕਰਦੇ ਹਾਂ ਆਪਾਂ ਸਾਲਾਨਾ ਮੇਲੇ ਦੀ, ਜੋ ਕਿ ਮਾਰਚ ਮਹੀਨੇ ਦੇ ਵਿੱਚ ਹੁੰਦਾ ਹੈ ਤੇ ਚੇਤ ਮਹੀਨੇ ਦੀ ਜਿਹੜੀ ਏਕਮ ਹੁੰਦੀ ਹੈ ਉਸ ਦਿਨ ਹੁੰਦਾ ਜੀ। ਤਾਂ ਐਤਕੀ ਜਿਹੜੀ ਚੇਤ ਮਹੀਨੇ ਦੀ ਮੱਸਿਆ ਹੈ ਜੀ, ਉਹ ਏਕਮ ਹੈ ਜੀ, ਉਹ 19 ਮਾਰਚ ਦਿਨ ਵੀਰਵਾਰ 6 ਚੇਤ। ਹਾਂਜੀ, ਤਾਂ 6 ਚੇਤ ਵਾਲੇ ਦਿਨ ਹੈ ਮਾਰਚ ਮਹੀਨੇ ਦੇ ਵਿੱਚ 19 ਤਾਰੀਖ। ਤਾਂ ਗੱਲ ਕਰੀਏ ਅਪ੍ਰੈਲ ਮਹੀਨੇ ਦੀ, ਤਾਂ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ 18 ਤਰੀਕ ਦਿਨ ਸ਼ਨੀਵਾਰ 5 ਵਿਸਾਖ। ਹਾਂਜੀ, ਇਹ ਸਾਰੇ ਏਕਮ ਦੇ ਦਿਨ ਨੇ ਜੀ। ਤੇ ਅੱਗੇ ਆ ਜਾਂਗੇ ਆਪਾਂ ਮਈ ਮਹੀਨਾ। ਹਾਂਜੀ, ਮਈ ਮਹੀਨੇ ਦੇ ਵਿੱਚ 17 ਮਈ ਦਿਨ ਐਤਵਾਰ 3 ਜੇਠ। ਹਾਂਜੀ, ਜੂਨ ਮਹੀਨੇ ਦੇ ਵਿੱਚ 15 ਤਰੀਕ ਸੋਮਵਾਰ ਤੇ 1 ਹਾੜ। ਹਾਂਜੀ, ਇਸੇ ਤਰ੍ਹਾਂ ਜੁਲਾਈ ਮਹੀਨੇ ਦੇ ਵਿੱਚ 15 ਤਰੀਕ ਦਿਨ ਬੁੱਧਵਾਰ 31 ਹਾੜ। ਹਾਂਜੀ, ਤਾਂ ਇਸੇ ਤਰ੍ਹਾਂ ਅਗਸਤ ਦੇ ਵਿੱਚ 13 ਤਰੀਕ ਦਿਨ ਵੀਰਵਾਰ 29 ਸਾਵਣ। ਹਾਂਜੀ, ਸਤੰਬਰ ਮਹੀਨੇ ਦੇ ਵਿੱਚ 12 ਸਤੰਬਰ ਦਿਨ ਸ਼ਨੀਵਾਰ 27 ਭਾਦੋਂ। ਅਕਤੂਬਰ ਮਹੀਨੇ ਦੇ ਵਿੱਚ 11 ਅਕਤੂਬਰ ਦਿਨ ਐਤਵਾਰ 25 ਅੱਸੂ।
ਤੇ ਨਵੰਬਰ ਮਹੀਨੇ ਦੇ ਵਿੱਚ 10 ਨਵੰਬਰ ਦਿਨ ਮੰਗਲਵਾਰ 25 ਕੱਤਕ ਤੇ ਦਸੰਬਰ ਮਹੀਨੇ ਦੇ ਵਿੱਚ 9 ਦਸੰਬਰ ਦਿਨ ਬੁੱਧਵਾਰ 24 ਮੱਘਰ। ਹਾਂਜੀ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ। ਇਹ ਸੀ 2026 ਦੀਆਂ ਸਾਰੀਆਂ ਏਕਮ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਦੀਆਂ। ਤੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਇਹ ਸਾਲ ਹੈ, ਸਾਰੇ ਸੰਧੂ ਭੈਣ ਭਰਾਵਾਂ, ਸ਼ਰਧਾਲੂਆਂ ਤੇ ਪੂਰੀ ਦੁਨੀਆ ਵਾਸਤੇ ਇਹ ਸਾਲ ਬਹੁਤ ਹੀ ਚੰਗਾ ਹੋਵੇ ਜੀ, ਖੁਸ਼ੀਆਂ ਭਰਿਆ ਹੋਵੇ ਜੀ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸਭ ਤੇ ਮਿਹਰਾਂ ਭਰਿਆ ਹੱਥ ਰੱਖਣ ਜੀ। ਐਨੀਆਂ ਬੇਨਤੀਆਂ ਕਬੂਲ ਕਰਨੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।